ਹਾਏ। ਕੋਈ ਨਹੀਂ, ਕੋਈ ਨਹੀਂ।
ਡਾਕਟਰ ਸਾਹਿਬ, ਮੈਂ ਜਾਵਾਂ ਜੀ?
ਤੁਸੀਂ ਐਂ ਕਰੋ, ਬਾਹਰ ਬੈਠੋ, ਮੈਂ ਦੱਸਦਾ।
ਠੀਕ ਹੈ।
ਹੋਰ ਕਿੱਥੇ ਦਰਦ ਹੋ ਰਿਹਾ?
ਹੈਲੋ, ਕਿੱਧਰ? ਮੈਂ ਬਾਹਰ ਬੈਠਣ ਲੱਗਿਆ ਜਨਾਬ।
ਕਿਤੇ ਨਹੀਂ ਜਾਣਾ, ਇੱਥੇ ਹੀ ਖੜ। Protocol ਦੇ ਹਿਸਾਬ ਨਾਲ ਪਹਿਲਾਂ ਬਿਆਨ ਹੋਣਗੇ ਮਰੀਜ਼ ਦੇ, ਫਿਰ ਮੈਂ ਦੱਸਦਾ ਕਿ ਇਹਨੇ ਕਿੱਥੇ ਜਾਣਾ। ਹਾਂਜੀ ਡਾਕਟਰ ਸਾਹਿਬ, ਲਿਖਾਓ ਬਿਆਨ।
ਪਹਿਲਾਂ ਮਰੀਜ਼ ਦੀ ਜਾਨ ਬਚਾਉਣਾ ਜ਼ਰੂਰੀ ਹੈ। Protocol ਸਾਡਾ ਵੀ ਹੈ ਕੁਛ।
Protocol ਦੇ ਹਿਸਾਬ ਨਾਲ ਮਰੀਜ਼ ਦੇ ਬਿਆਨ ਹੋਣਗੇ, ਫਿਰ ਤੁਸੀਂ ਇਲਾਜ ਸ਼ੁਰੂ ਕਰ ਸਕਦੇ ਹੋ।
ਜਨਾਬ, ਤੁਸੀਂ ਸਮਝ ਨਹੀਂ ਰਹੇ, ਸਾਡਾ ਵੀ ਕੋਈ Protocol ਹੁੰਦਾ ਹੈ।
ਜਨਾਬ, ਮੈਂ ਜਾਵਾਂ ਜੀ?
ਖੜਾ ਰਹਿ।
ਮੈਂ ਤੁਹਾਡੀ ਇੱਜ਼ਤ ਕਰ ਰਿਹਾ, ਤੁਸੀਂ ਤੇ ਤੁਸੀਂ ਪਲੀਜ਼ ਬਾਹਰ ਜਾ ਕੇ ਬੈਠੋ।
ਤੁਸੀਂ ਕਾਨੂੰਨ ਨੂੰ ਸਮਝਾਉਂਗੇ ਹੁਣ?
ਜਨਾਬ, ਪਲੀਜ਼ ਇਸ ਜਗ੍ਹਾ ਨੂੰ ਖਾਲੀ ਕਰੋ। ਤੁਸੀਂ ਪਲੀਜ਼ ਬਾਹਰ ਬੈਠੋ।
ਮੈਂ ਜਾਵਾਂ ਸਾਹਿਬ ਜੀ?
ਤੇਰੇ ਵੀ ਬਿਆਨ ਹੋਣੇ ਆ, ਖੜਾ ਰਹਿ।
ਜਨਾਬ, ਪਲੀਜ਼ ਇਸ ਜਗ੍ਹਾ ਨੂੰ ਖਾਲੀ ਕਰੋ, ਪਲੀਜ਼ ਬਾਹਰ ਜਾਓ।
ਉਹ ਡਾਕਟਰ, ਪਿੱਛੇ ਹੋ, ਪਹਿਲਾਂ ਮਰੀਜ਼ ਦਾ ਬਿਆਨ ਲੈਣਾ।
ਤੁਸੀਂ ਇੱਥੋਂ ਬਾਹਰ ਜਾਓ। ਮੈਂ ਤੁਹਾਡੇ ਨਾਲ ਕਰ ਰਿਹਾ। ਉਹ ਬੰਦਾ ਮਰ ਜਾਏਗਾ।
ਉਹ FIR ਜ਼ਰੂਰੀ ਸੀ।
ਯਾਰ, ਕਮਾਲ ਹੈ। ਉਹ ਯਾਰ, ਤੂੰ ਕੱਪੜੇ ਕਾਹਨੂੰ ਚੇਂਜ ਕਰ ਲਏ?
ਉਹ ਮੈਂ ਕੱਪੜੇ ਨਹੀਂ ਬਦਲੇ ਆ, ਤੁਹਾਡੇ ਦੋਨਾਂ ਦੇ Protocol ਦੇ ਵਿੱਚ ਮੇਰਾ ਕੰਮ ਹੋ ਗਿਆ।
ਦੇਖੋ, ਤੁਹਾਡੇ ਕਰਕੇ ਬੰਦਾ ਮਰ ਗਿਆ।
ਮੇਰੀ ਵਜ੍ਹਾ ਨਾਲ ਨਹੀਂ ਹੋਇਆ।
ਤੂੰ ਕੌਣ ਹੈ? ਮੈਂ ਜਮਦੂਤ। ਇਸ ਪਤੰਦਰ ਨੇ ਬੜਾ ਦੁਖੀ ਕਰਿਆ ਹੋਇਆ ਸੀਗਾ। ਤੁਹਾਡੇ Protocol ਕਰਕੇ ਅੱਜ ਕਾਬੂ ਆਇਆ ਹੈ। ਇਹ ਬੜਾ ਤੇਜ਼ ਮੋਟਰਸਾਈਕਲ ਚਲਾਉਂਦਾ ਸੀਗਾ। ਮੈਂ ਧਰਤੀ ਤੋਂ 10 ਵਾਰ ਆ ਕੇ ਮੁੜਿਆ, 10 ਵਾਰ ਨਛੱਤਰ ਗਿੱਲ ਗਾਣਾ ਲੱਗਦਾ ਲੱਗਦਾ ਰਹਿ ਗਿਆ। ਅੱਜ ਲਾਓ ਨਛੱਤਰ ਗਿੱਲ ਦਾ ਗਾਣਾ। ਉਹ ਠਹਿਰੋ, ਤੁਹਾਨੂੰ ਟਾਈਮ ਲੱਗ ਜਾਣਾ, ਮੈਂ ਹੀ ਗਾ ਦਿੰਦਾ।
ਹਰ ਅੱਖ ਚੋਂ ਅੱਜ ਵਗਣ ਕਰਾਲਾਂ, ਤੂੰ ਜਿਨ੍ਹਾਂ ਦਾ ਸੀ ਦਰਦੀ। ਮੌਤ ਕਿਸੇ ਨਾਲ ਕਿੱਥੋਂ ਝੱਲਿਆ, ਕਰਦੀ ਐ ਹਮਦਰਦੀ। ਪਿੰਡ ਛੁੱਟ ਗਿਆ ਏ, ਪਹਾੜ ਟੁੱਟ ਗਿਆ ਏ, ਘੜਾ ਫੁੱਟ ਗਿਆ ਏ।
ਰੈਡੀ?